ਜਿਹਨੇ ਤਿੰਨ ਸੌ ਅਠਾਈ ਸਰੂਪ ਮਿਸ ਚੋਰੀ ਦਾ ਸਾਰਾ ਇਹ ਮਸਲਾ ਆ, ਹਰ ਇੱਕ ਸਿੱਖ ਦਾ ਹਿਰਦਾ ਵਲੂੰਧਰਿਆ ਗਿਆ। ਹਾਈ ਕੋਰਟ ਦੇ ਡੰਡੇ ਤੋਂ ਡਰਦਿਆਂ ਹੋਇਆਂ ਪੰਜਾਬ ਸਰਕਾਰ ਨੇ ਇੱਕ ਐਫ ਆਈ ਆਰ ਦਰਜ ਕੀਤੀ, ਪਰ ਐਫ ਆਈ ਆਰ ਦਰਜ ਹੋ ਗਈ, ਜ਼ਮਾਨਤਾਂ ਵੀ ਰਿਜੈਕਟ ਹੋ ਗਈਆਂ, ਹਜੇ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ। ਤੇ ਦੂਜੀ ਗੱਲ, ਸਾਡੇ ਤੇ ਦੋ ਐਫ ਆਈ ਆਰਾਂ ਉਦਣ ਦੀਆਂ ਕੀਤੀਆਂ, ਨਾਲੇ ਸਾਡੇ ਤੇ ਤਸ਼ੱਦਦ ਕੀਤਾ, ਨਾਲੇ ਸਾਡੇ ਸਿੰਘਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਤੇ ਉਲਟੇ ਦੋ ਪਰਚੇ ਕੀਤੇ ਤਿੰਨ ਸੌ ਸੱਤ ਦੇ, ਤੇ ਉਹ ਰੱਦ ਕੀਤੇ ਜਾਣ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੇ ਹੁਣ ਸਰਕਾਰ ਨੇ ਪਰਚਾ ਦਰਜ ਕਰਾਇਆ, ਸਰਕਾਰ ਕੱਲੀ ਇੱਕ ਵਾਹਵਾ ਖੱਟਣ ਵਾਸਤੇ ਨਾ ਨਾ ਪਰਚਾ ਦਰਜ ਕਰਾਵੇ, ਸਰਕਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ। ਇਸ ਕਰ ਇਹੀ ਗੱਲ ਕਹਿਣ ਵਾਸਤੇ ਅਸੀਂ ਆਏ ਹਾਂ। ਸਾਡੀ ਮੰਗ ਜਿਹੜੀ ਹੈਗੀ ਆ, ਤਿੰਨ ਸੌ ਅਠਾਈ ਸਰੂਪਾਂ ਦਾ ਮੋਰਚਾ ਤੁਸੀਂ ਸਾਰਿਆਂ ਨੇ ਕਵਰ ਕੀਤਾ ਸੀ, ਦੋ ਹਜ਼ਾਰ ਵੀਹ 'ਚ ਲੱਗਿਆ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਪਰਵਿਜ਼ਨ 'ਚ ਇੱਕ ਸਿੱਟ ਬਣੀ ਸੀ, ਜਿਹਨੇ ਤਿੰਨ ਸੌ ਅਠਾਈ ਸਰੂਪ ਮਿਸ ਚੋਰੀ ਦਾ ਸਾਰਾ ਇਹ ਮਸਲਾ ਆ, ਹਰ ਇੱਕ ਸਿੱਖ ਦਾ ਹਿਰਦਾ ਵਲੂੰਧਰਿਆ ਗਿਆ, ਪਰੰਤੂ ਇਹਨਾਂ ਨੇ ਕੋਈ ਵੀ ਇਨਸਾਫ ਨਹੀਂ ਕੀਤਾ। ਅੱਜ ਪੰਜ ਸਾਲ ਬੀਤਣ ਤੋਂ ਮਗਰੋਂ ਭਾਈ ਬਲਦੇਵ ਸਿੰਘ ਹੁਣ ਵਡਾਲਾ ਸਾਹਿਬ ਉਹਨਾਂ ਦੇ ਯਤਨਾਂ ਸਦਕਾ ਤੇ ਸਿੱਖ ਸੰਗਤਾਂ ਦੇ ਯਤਨਾਂ ਸਦਕਾ ਹਾਈ ਕੋਰਟ ਦੇ ਡੰਡੇ ਤੋਂ ਡਰਦਿਆਂ ਹੋਇਆਂ ਪੰਜਾਬ ਸਰਕਾਰ ਨੇ ਇੱਕ ਐਫ ਆਈ ਆਰ ਦਰਜ ਕੀਤੀ, ਪਰ ਐਫ ਆਈ ਆਰ ਦਰਜ ਹੋ ਗਈ, ਜ਼ਮਾਨਤਾਂ ਵੀ ਰਿਜੈਕਟ ਹੋ ਗਈਆਂ, ਹਜੇ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ। ਸਾਡਾ ਇਹ ਹੈਗਾ ਕਿ ਹੁਣ ਆਪਾਂ ਕਿਹਨੂੰ ਉਡੀਕਦੇ ਹਾਂ? ਜੇ ਸਾਡੇ ਵਰਗੇ ਮਾਤੜ ਤੇ ਕਿਸੇ ਤੇ ਪਰਚਾ ਦਰਜ ਹੋਇਆ ਹੋਵੇ, ਡੰਗਰ ਵੱਛਾ ਖੋਲ੍ਹ ਦਿੰਦੇ ਆ, ਬੱਚੇ ਘਰੋਂ ਭਜਾ ਦਿੰਦੇ ਆ, ਰਿਸ਼ਤੇਦਾਰ ਚੱਕ ਲਿਆਉਂਦੇ ਆ, ਤੇ ਇਹ ਲੋਕ ਜਿਹੜੇ ਦੋਸ਼ੀ ਆ, ਜਿਹੜੇ ਸੋਲਾਂ ਬੰਦੇ ਜਿਨ੍ਹਾਂ ਤੇ ਐਫ ਆਈ ਆਰ ਹੋਈ ਆ, ਇਹ ਇੱਥੋਂ ਦੇ ਰਹਿਣ ਵਾਲੇ ਆ, ਤੇ ਇਹਨਾਂ ਵੱਲ ਪੁਲਿਸ ਦੀ ਹਜੇ ਕੋਈ ਗੱਡੀ ਕਿਉਂ ਨਹੀਂ ਗਈ? ਤੇ ਦੂਜੀ ਗੱਲ, ਸਾਡੇ ਤੇ ਦੋ ਐਫ ਆਈ ਆਰਾਂ ਉਦਣ ਦੀਆਂ ਕੀਤੀਆਂ, ਨਾਲੇ ਸਾਡੇ ਤੇ ਤਸ਼ੱਦਦ ਕੀਤਾ, ਨਾਲੇ ਸਾਡੇ ਸਿੰਘਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਤੇ ਉਲਟੇ ਦੋ ਪਰਚੇ ਕੀਤੇ ਤਿੰਨ ਸੌ ਸੱਤ ਦੇ, ਤੇ ਉਹ ਰੱਦ ਕੀਤੇ ਜਾਣ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜੀ, ਕਾਰਨ ਕੀ ਹੈ ਕਿ ਤੁਹਾਡੇ ਤੇ ਪਰਚਾ ਹੋ ਗਿਆ ਤੇ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ?
ਦੇਖੋ ਜੀ, ਇਹ ਤਾਂ ਫਿਰ ਹੁਣ ਸੋਚਣ ਦਾ ਵਿਸ਼ਾ ਨਾ, ਇਸੇ ਕਰਕੇ ਅੱਜ ਅਸੀਂ ਕਮਿਸ਼ਨਰ ਸਾਹਿਬ ਕੋਲ ਚੱਲੇ ਹਾਂ ਵੀ ਹੁਣ ਤਾਂ ਮਾਨਯੋਗ ਹਾਈ ਕੋਰਟ ਨੇ ਵੀ ਕਹਿਤਾ ਤੇ ਤੁਸੀਂ ਇਹਦੀ ਡੀਪ ਇਨਵੈਸਟੀਗੇਸ਼ਨ ਕਰੋ, ਇਹ ਨਾ ਵੇਖੋ ਕਿ ਵੱਡੀ ਧਿਰ ਦਾ ਅਸੀਂ ਫਾਇਦਾ ਕਰਨਾ।
ਪਰ ਪੁਲਿਸ ਕਹਿ ਰਹੀ ਅਸੀਂ ਸਿੱਟ ਦਾ ਗਠਨ ਕਰ ਦਿੱਤਾ।
ਸਿੱਟ ਦਾ ਗਠਨ ਕਰ ਦਿੱਤਾ, ਪਰ ਸਿੱਟ ਦਾ ਗਠਨ ਕਰ ਕਰਨ ਤੋਂ ਬਾਅਦ ਵੀ ਪਰਸੋਂ ਦੀ ਫਲੈਸ਼ ਹੋਈ ਆ ਖਬਰ, ਹਜੇ ਤੱਕ ਕੋਈ ਅਰੈਸਟ ਤਾਂ ਨਹੀਂ ਨਾ ਹੋਈ।
ਹੂੰ ਕਾਰਨ ਕੀ ਹੈ? ਇੱਕ ਪਾਸੇ ਸਰਕਾਰ ਨੇ ਹੀ ਪਰਚਾ ਦਰਜ ਕਰਾਇਆ, ਦੂਜੇ ਪਾਸੇ ਸਰਕਾਰ ਦੀ ਪੁਲਿਸ ਹੈ।
ਜੇ ਹੁਣ ਸਰਕਾਰ ਨੇ ਪਰਚਾ ਦਰਜ ਕਰਾਇਆ, ਸਰਕਾਰ ਕੱਲੀ ਇੱਕ ਵਾਹਵਾ ਖੱਟਣ ਵਾਸਤੇ ਨਾ ਨਾ ਪਰਚਾ ਦਰਜ ਕਰਾਵੇ, ਸਰਕਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ।
ਹੂੰ
ਇਸ ਕਰ ਇਹੀ ਗੱਲ ਕਹਿਣ ਵਾਸਤੇ ਅਸੀਂ ਆਏ ਹਾਂ।
ਪਰ ਉਹ ਜਿਹੜੇ ਸਰੂਪ ਉਹ ਗਏ ਕਿੱਥੇ? ਇਸ ਦੇ ਤੇ ਹੱਲ ਵੀ ਪਏ
ਇਹ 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 ਜਿਹੜੇ ਸਰੂਪ, ਇਹੀ ਪਤਾ ਕਰਨ ਵਾਸਤੇ ਤਾਂ ਸਾਰੀ ਗੱਲ, ਇਹੀ ਤੇ ਪਤਾ ਕਰਨਾ। ਜੇ ਉਹ ਸੋਲਾਂ ਬੰਦਿਆਂ ਨੂੰ ਜ਼ਮਾਨਤ ਮਿਲ ਜਾਂਦੀ ਫਿਰ ਤਾਂ ਕੰਮ ਖਤਮ ਹੋ ਗਿਆ ਸੀ। ਜੱਜ ਸਾਹਿਬ ਨੇ ਵੀ ਇਹੀ ਕਿਹਾ ਕਿ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਇਨਵੈਸਟੀਗੇਸ਼ਨ ਕੀਤੀ ਜਾਵੇ। ਅਸੀਂ ਵੀ ਇਹੀ ਕਹਿੰਦੇ ਹਾਂ, ਅਸੀਂ ਦੋ ਹਜ਼ਾਰ ਵੀਹ ਤੋਂ ਇਹ ਗੱਲ ਕਹਿੰਦੇ ਹਾਂ ਵੀ ਇਹਦੀ ਇਹ ਜਿਹੜੀ ਆ ਪਾਰਦਰਸ਼ੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਤੇ ਉਹ ਹਜੇ ਹੋਈ ਨਹੀਂ।
ਜੀ।
ਜੀ।
ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਕਿ ਪਰਚਾ ਦਰਜ ਹੋ ਗਿਆ, ਹੁਣ ਕੀ ਕਹੋਗੇ ਇਹਦੇ ਤੇ?
ਤੁਰਦੇ ਚੱਲੀਏ ਫਿਰ।
ਬਿਲਕੁਲ, ਜਿਹੜਾ ਪਰਚਾ ਦਰਜ ਹੋ ਗਿਆ, ਇਕੱਲਾ ਨਾ ਪਰਚਾ ਹੀ ਦਰਜ ਹੋਇਆ ਵਾ। ਜਿੰਨਾ ਚਿਰ ਸਾਰੀ ਡੂੰਘਾਈ ਤੱਕ ਇਹਨਾਂ ਬੰਦਿਆਂ ਨੂੰ, ਜਿਹੜੇ ਦੋਸ਼ੀ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਪੁੱਛ ਪੜਤਾਲ ਨਹੀਂ ਕੀਤੀ ਜਾਂਦੀ।
ਭਾਈ ਸਾਹਿਬ ਸਾਰੇ
ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਕਿੱਥੇ ਨੇ, ਕਿਸ ਹਾਲਤ 'ਚ ਨੇ, ਉਹ ਇਹਨਾਂ ਤੋਂ ਹੀ ਪਤਾ ਲੱਗ ਸਕਦਾ। ਜੇਕਰ ਇਹਨਾਂ ਨੇ ਕੋਰਟ ਦੇ ਵਿੱਚ ਲਾ ਕੇ ਤੇ ਜ਼ਮਾਨਤਾਂ ਬਾਹਰੋਂ ਬਾਹਰ ਹੋ ਗਈਆਂ ਤੇ ਪੁਲਿਸ ਨੇ ਇਹਨਾਂ ਨੂੰ ਢਿੱਲ ਦੇ ਛੱਡੀ, ਇਹ ਅੰਦਰ ਨਾ ਗਏ, ਇਹਨਾਂ ਦੀ ਪੁੱਛ ਗਿੱਛ ਨਾ ਹੋਈ ਤੇ ਫਿਰ ਕੀ ਪਤਾ ਲੱਗੂਗਾ?
ਫੜ ਲਿਆ ਲੱਗਦਾ ਮੋਦੀ।
ਫਿਰ ਤੇ ਕੋਈ ਪਤਾ ਨਹੀਂ ਲੱਗਣਾ, ਫਿਰ ਤੇ ਉਨੀ ਓਡੀ ਵੱਡੀ ਗੱਲ ਹੀ ਰਹਿ ਗਈ ਨਾ, ਫਿਰ ਐਫ ਆਈ ਆਰ ਦਰਜ ਕਰਨ ਦਾ ਤੇ ਕੋਈ ਰਿਜ਼ਲਟ ਨਿਕਲਿਆ ਨਾ ਜੀ। ਇਸ ਕਰਕੇ ਅਸੀਂ ਅੱਜ ਪੁਲਿਸ ਕਮਿਸ਼ਨਰ ਸਾਹਿਬ ਕੋਲ ਪਹੁੰਚੇ ਹਾਂ ਕਿ ਇਹਨਾਂ ਨੂੰ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਤੇ ਸਾਰੀ ਛਾਣਬੀਣ ਜਿਹੜੀ ਕੀਤੀ ਜਾਵੇ।
ਭਾਈ ਸਾਹਿਬ, ਐਸਜੀਪੀਸੀ ਦਾ ਕਹਿਣਾ ਕਿ ਧਾਰਮਿਕ ਮਾਮਲਿਆਂ 'ਚ ਤੇ ਸਰਕਾਰ ਨੂੰ ਦਖਲ ਦੇਣ ਦੀ ਪਾਵਰ ਹੀ ਹੈ ਨਹੀਂ, ਤੇ ਕਿਉਂ ਆ ਰਹੀ ਸਰਕਾਰ ਵਿੱਚ?
ਦੇਖੋ, ਜਦੋਂ ਐਸਜੀਪੀਸੀ ਦਾ ਚੋਣ ਇਜਲਾਸ ਹੁੰਦਾ ਆ ਤੇ ਉੱਥੇ ਸਰਕਾਰੀ ਜਿਹੜੇ ਅਧਿਕਾਰੀ ਆ ਹਰ ਸਮੇਂ ਬਹਿੰਦੇ, ਡਿਪਟੀ ਕਮਿਸ਼ਨਰ ਬਹਿੰਦਾ। ਛੇ ਜੂਨ ਵਾਲੇ ਦਿਨ ਇਹਨਾਂ ਨੌਜਵਾਨਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਹੀ ਖੁਦ ਪਰਚੇ ਕਰਵਾਉਂਦੀ ਹੈ, ਜਿਹੜੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਣ ਕਰ ਰਹੇ ਹੁੰਦੇ ਆ। ਜਦੋਂ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਉੱਤੇ ਦਖਲਅੰਦਾਜ਼ੀ ਕਰਦਾ, ਸ਼੍ਰੋਮਣੀ ਕਮੇਟੀ ਵਿੱਚ ਦਖਲਅੰਦਾਜ਼ੀ ਕਰਦਾ, ਉਦੋਂ ਪ੍ਰਧਾਨ ਧਾਮੀ ਕਿੱਥੇ ਸੁੱਤੇ ਹੁੰਦੇ ਆ?
ਨਹੀਂ, ਪਰ ਉਹ ਕਹਿੰਦੇ ਪੁਲਿਸ ਪਰਚਾ ਹੀ ਨਹੀਂ ਦੇ ਸਕਦੀ, ਪੁਲਿਸ ਕੋਲ ਪਾਵਰ ਹੀ ਹੈ ਨਹੀਂ।
ਦੇਖੋ, ਕਿਉਂ ਨਹੀਂ ਦੇ ਸਕਦੇ? ਹਰ ਆ ਜਿਹੜੇ ਨੌਜਵਾਨ ਉੱਥੇ ਇਨਸਾਫ ਮੰਗਦੇ ਸੀ, ਸੋ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਉੱਤੇ ਵੀ ਪਰਚੇ ਜਿਹੜੇ ਆ ਉਹ ਦਰਜ ਕਰਵਾਏ ਆ।
ਪੁਲਿਸ ਦੇ ਥਰੂ ਹੀ।
ਹਾਂਜੀ, ਪੁਲਿਸ ਦੇ ਥਰੂ ਕਰਵਾਏ। ਸ਼੍ਰੋਮਣੀ ਕਮੇਟੀ ਪਹਿਲਾਂ ਵੀ ਜਿਹੜੇ ਪਰਚੇ ਦਰਜ ਕਰਵਾਉਂਦੀ ਰਹੀ ਆ, ਪਰ ਅੱਜ ਸ਼੍ਰੋਮਣੀ ਕਮੇਟੀ ਬਾਦਲਾਂ ਦੇ ਅਧੀਨ ਹੋ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਜਿਹੜੀ ਵੈਰੀ ਆ ਉਹ ਬਣ ਚੁੱਕੀ ਹੋਈ ਆ ਤੇ ਲਗਾਤਾਰ ਲਾਪਤਾ ਤਿੰਨ ਸੌ ਅਠਾਈ ਸਰੂਪਾਂ ਦੇ ਦੋਸ਼ੀਆਂ ਨੂੰ ਬਚਾ ਰਹੀ ਹੈ।
ਪਰ ਸਰੂਪ ਕਿੱਥੇ ਗਏ, ਸਵਾਲ ਤੇ ਇਹ ਹੈ।
ਇਹ ਸ਼੍ਰੋਮਣੀ ਕਮੇਟੀ ਦੱਸੇ ਕਿ ਕਿਹਨੂੰ ਦਿੱਤੇ, ਕਿਹਦੇ ਕਹਿਣ ਉੱਤੇ ਦਿੱਤੇ, ਹੁਣ ਉਹ ਪਾਵਨ ਸਰੂਪ ਕਿੱਥੇ ਆ, ਕਿਹੜੇ ਹਾਲਾਤਾਂ ਦੇ ਵਿੱਚ ਆ। ਸ਼੍ਰੋਮਣੀ ਕਮੇਟੀ ਦੱਸੇ, ਆਰਐਸਐਸ ਨੂੰ ਦਿੱਤੇ, ਸਿਰਸਾ ਡੇਰੇ ਨੂੰ ਦਿੱਤੇ ਆ, ਕਿਸੇ ਹੋਰ ਪੰਥ ਵਿਰੋਧੀ ਡੇਰੇ ਨੂੰ ਦਿੱਤੇ ਆ ਜਿੱਥੇ ਮਰਿਆਦਾ ਕਾਇਮ ਨਹੀਂ ਰਹਿ ਸਕਦੀ ਸੀ।
ਪਰ ਉਹ ਸਰਕਾਰ ਨੇ ਪਰਚਾ ਦੇਤਾ, ਸਰਕਾਰ ਸਰਕਾਰ ਖੁਸ਼ ਹੋ ਗਈ, ਪਰਚਾ ਦੇਤਾ, ਤੇ ਐਸਜੀਪੀਸੀ ਕਹਿੰਦੀ ਸਾਡਾ ਰੋਲ ਕੋਈ ਨਹੀਂ, ਤੇ ਫਿਰ ਇਨਸਾਫ ਕਿਵੇਂ ਮਿਲੂ?
ਸ਼੍ਰੋਮਣੀ ਕਮੇਟੀ ਜਵਾਬ ਦੇਵੇ। ਦੇਖੋ, ਐਸਜੀਪੀਸੀ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਹੀ ਨਹੀਂ ਮੰਨਦੀ। ਉਹ ਲਗਾਤਾਰ ਬਰਗਾੜੀ ਕਾਂਡ ਵੀ ਹੋ ਚੁੱਕਾ ਆ, ਬਹਿਬਲ ਕਾਂਡ ਵੀ ਹੋ ਚੁੱਕਾ ਆ, ਉਦੋਂ ਵੀ ਸ਼੍ਰੋਮਣੀ ਕਮੇਟੀ ਚੁੱਪ ਰਹੇ।
ਤਿੰਨ ਸੌ ਅਠਾਈ ਸਰੂਪਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਤਿੰਨ ਸੌ ਅਠਾਈ ਸਰੂਪਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਉਦੋਂ ਵੀ ਪਾਵਨ ਸਰੂਪ ਬੁਰਜ ਜਵਾਹਰ ਕੇ ਤੋਂ ਚੋਰੀ ਹੋਇਆ, ਸ਼੍ਰੋਮਣੀ ਕਮੇਟੀ ਉਦੋਂ ਵੀ ਨਹੀਂ ਬੋਲੀ, ਹੁਣ ਵੀ ਸ਼੍ਰੋਮਣੀ ਕਮੇਟੀ ਚੁੱਪ ਆ।
ਗ੍ਰਿਫਤਾਰ ਕਰੋ।
ਸਿੱਧਾ ਲਫ਼ਜ਼ ਆ ਕਿ ਸ਼੍ਰੋਮਣੀ ਕਮੇਟੀ ਦੋਸ਼ੀਆਂ ਨੂੰ ਬਚਾਉਣਾ ਚਾਹੁੰਦੀ ਹੈ।
ਇਹ।